ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜੰਡਾਲੀ, ਜ਼ਿਲਾ ਮਲੇਰਕੋਟਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੱਤੇ, ਨਾਲ ਦੀ ਨਾਲ ਬੋਰ ਦੇ ਵਿੱਚ ਪ੍ਰੋਬਲਮ ਦੱਸਾਂਗੇ। ਤੇ ਆ ਰਹੀ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਮਾਰ ਗਿਆ ਜੀ ਇਹ। ਜਿਵੇਂ ਕਿ ਖੇਲ ਦੇ ਵਿੱਚ ਪਿਆ ਦੇਖ ਸਕਦੇ ਹੋ। ਤੇ ਕਰਦੇ ਹਾਂ ਚੈੱਕ।
ਉਰੇ ਆ ਜਾ ਬਾਈ। ਆ ਜਾਓ। ਜੇ ਤਾਂ ਬੋਰ ਭਰਿਆ ਹੋਇਆ ਫਿਰ ਤਾਂ ਕੋਈ ਫਾਇਦਾ ਹੀ ਕੋਈ ਨਹੀਂ ਇਹਦੇ ਵਿੱਚ। ਜੇ ਬੋਰ ਖਾਲੀ ਹੋਇਆ, ਟੁੱਟਿਆ ਹੋਇਆ ਸਾਹਮਣੇ ਹੋਇਆ, ਫਿਰ ਆਪਾਂ ਪਰ ਉਹ ਕਰ ਦਾਂਗੇ ਇਹਦਾ।
ਇਹ ਕੈਮਰਾ ਜਾ ਰਿਹਾ?
ਹਾਂਜੀ, ਹਾਂਜੀ, ਹਾਂਜੀ।
ਆ ਪੈਪ ਆ ਗਿਆ ਜਾ ਰਿਹਾ ਬਸ ਇਹਦੇ। ਪਾਣੀ ਤਾਂ ਸਾਫ਼ ਹੀ ਪਾਇਆ ਤੁਸੀਂ ਜਮਾ ਸਾਰਾ ਜਿਹੜਾ ਪਾਇਆ ਚ, ਪਰ ਰੇਤਾ ਰੂਤਾ ਪਿਆ ਨਹੀਂ ਇਹ ਚ ਕੋਈ।
ਉੱਤੇ ਆਂਦਾ ਕਿੰਨੇ 100 ਫੁੱਟ ਤੇ ਚਲਾ ਗਿਆ ਕਿ ਨਹੀਂ?
ਉਹ ਸਾਰਾ ਪਤਾ ਲੱਗ ਜੂ, ਉਹਦੇ ਲਿਖਿਆ ਹੋਇਆ ਜੀ ਤਾਰ ਤੇ। ਮੋਟਰ ਕਿੰਨੇ ਦੇ ਪਾਈ ਤੀ ਤੁਹਾਡੀ ਇਹ?
120।
ਕਿੰਨਾ ਹੋ ਗਿਆ ਨਹੀਂ? 65 ਚਾਲਾਂ।
इस गणेश चतुर्थी 37,700 रुपए तक के।
ਪੱਕਾ ਹੀ ਚੱਲਦਾ ਇਹਦਾ। ਕਿੰਨਾ ਹੋ ਗਿਆ ਓਏ? ਜਾਣ ਦੇ।
ਓਨਾ ਕੁ ਜਾਊ, ਕਿੰਨੀ ਕੁ ਮੋਟਰ ਹੋਊਗਾ ਨਾ।
ਦੇਖੋ ਜੀ, ਜੇ ਤਾਂ ਭਰਿਆ ਹੋਇਆ ਫਿਰ ਤਾਂ ਕੋਈ ਹੱਲ ਹੀ ਨਹੀਂ ਇਹਦਾ। ਜੇ ਵਿਹਲਾ ਹੋਇਆ ਬੋਰ ਤਾਂ ਮੰਨ ਲਓ 200-250 ਵਾਲਾ ਹੋਊਗਾ, ਅੱਧਾ ਮਾਰ ਕੇ 200, 200 ਵਾਲੇ ਬੋਰ ਲੱਗਦੇ ਨੇ ਉਰੇ।
ਉਹ ਵੀ ਥੱਲੇ ਹੋ।
220, 30, ਬਸ 40। ਕਿੰਨਾ ਹੋ ਗਿਆ? 118 ਤੱਕ ਹੀ ਵਿਹਲਾ ਹੀ ਇਹਦਾ ਬੋਰ। ਤਾਂ ਚੱਕ, ਥੱਲੇ ਧਰੀਂ। ਥੱਲੇ ਧਰ।
ਥੱਲੇ।
ਥੱਲੇ ਧਰ ਹੋਰ। ਖੜ ਗਿਆ। ਚੱਕ ਲੈ ਬਸ ਫਿਰ।
ਸੋ ਲਓ ਜੀ, ਫਾਈਨਲੀ ਕੈਮਰਾ ਵੱਜ ਗਿਆ ਤੇ ਕੱਢਦੇ ਕੈਮਰਾ ਬਾਹਰ ਤੇ ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਮਿਸਤਰੀ ਨਾਲ ਗੱਲ, ਪੁੱਛਾਂਗੇ ਕੀ ਰਿਪੋਰਟ ਹੈ, ਕੀ ਡਿਟੇਲ ਆ ਆਪਣੇ ਬੋਰ ਦੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੇ ਜੰਡਾਲੀ।
ਹਾਂਜੀ।
ਤੇ ਆਪਣਾ ਜ਼ਿਲ੍ਹਾ ਹੈਗਾ ਆਪਣਾ ਮਲੇਰਕੋਟਲਾ। ਤੇ ਉਰੇ ਬੋਰ ਤੀਗਾ, ਪੰਚਾਇਤੀ ਲੱਗਿਆ ਹੋਇਆ ਤੇ ਇਹ ਬਾਈਆਂ ਨੇ ਮੋਟਰ ਕੱਢੀ ਤੀ, ਬੋਰ ਰੇਤਾ ਮਾਰਦਾ ਤੀ, ਚੈੱਕ ਕਰਨ ਵਾਸਤੇ ਆਪਾਂ ਨੂੰ ਬੁਲਾਇਆ ਤੀ ਉੱਥੋਂ ਨਮੋਲ ਤੋਂ।
ਹਾਂਜੀ।
ਤੇ ਆਪਾਂ ਨੇ ਬੋਰ ਚੈੱਕ ਕਰ ਲਿਆ, ਤਕਰੀਬਨ ਬੋਰ ਜਿਹੜਾ ਹੈ 118 ਫੁੱਟ ਹੀ ਵਿਹਲਾ ਹੈਗਾ, ਬਾਕੀ ਸਾਰਾ ਬੋਰ ਭਰ ਗਿਆ, ਟੁੱਟਿਆ ਜ਼ਿਆਦਾ ਹੋਇਆ ਜੀ।
ਠੀਕ ਹੈ ਜੀ।
ਇਹਦੇ ਕਰਕੇ ਬਾਈ ਨੂੰ ਰਾਏ ਦਿੱਤੀ ਵੀ ਤੁਸੀਂ ਬੋਰ ਨਵਾਂ ਲਵਾ ਲਓ ਜੀ, ਵੀ ਇਹ ਜੋ ਕੋਈ ਮੰਨ ਲਓ ਵੀ ਇਹ ਤੇ ਕੋਈ ਪੈਂਚਰ ਪੁੰਚਰ ਦਾ ਕੋਈ ਫਾਇਦਾ ਨਹੀਂ ਹੋਣਾ ਜੀ, ਕਿ ਤਕਰੀਬਨ 200 ਵਾਲੇ ਬੋਰ ਨੇ ਉਰੇ ਤੇ ਫੈਂਟਰ ਡੈੱਡ ਹੈ ਜੀ ਇਹਦਾ ਜਮਾ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਹੈ 9781755490।